ਈਰਾਨ ਦੇ ਲੋਕ ਇਸ ਵੇਲੇ ਸੜਕਾਂ ਦੇ ਉੱਤੇ ਆ, ਅਸਲ ਆਜ਼ਾਦੀ ਮੰਗ ਰਹੇ ਆ, ਦੇਸ਼ ਭਗਤ ਉਹਨਾਂ ਨੂੰ ਆਖਿਆ ਜਾ ਰਿਹਾ, ਉਹ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ। ਪਹਿਲੀ ਵਾਰ ਨਹੀਂ ਹੋਇਆ, ਈਰਾਨ ਦੇ ਲੋਕ ਪਹਿਲਾਂ ਵੀ ਸੜਕਾਂ ਦੇ ਉੱਤੇ ਆਏ, ਪਰ ਹੁਣ ਇਹਨਾਂ ਨੂੰ ਪਿਛਲੇ ਪਾਸੋਂ ਥਾਪੜਾ ਵੀ ਆ ਤੇ ਉਹ ਸਰਕਾਰੀ ਜ਼ਿਆਦਤੀਆਂ ਦੇ ਖਿਲਾਫ ਸੜਕਾਂ ਦੇ ਉੱਤੇ ਇਸ ਕਦਰ ਉਤਰੇ ਕਿ ਹੁਣ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਸੀਆ ਗੋਲੀ ਦੇ ਕਰਕੇ ਆਮ ਲੋਕ, ਆਮ ਪ੍ਰਦਰਸ਼ਨਕਾਰੀ ਮਾਰੇ ਗਏ ਆ। ਪ੍ਰਦਰਸ਼ਨਕਾਰੀ ਕਿਉਂ ਪ੍ਰਦਰਸ਼ਨ ਕਰ ਰਹੇ ਆ? ਈਰਾਨ ਦੀ ਸਰਕਾਰ ਨੇ ਕਿਹੜੀ ਥਾਂ ਦੇ ਉੱਤੇ ਗਲਤ ਕੰਮ ਕੀਤੇ ਜਿਹਦੇ ਕਰਕੇ ਲੋਕ ਭੜਕੇ? ਸਵਾਲ ਇਹ ਆ। ਤੇ ਈਰਾਨ ਦੇ ਲੋਕਾਂ ਦੀ ਪਿੱਠ ਦੇ ਉੱਤੇ ਕਿਹੜਾ ਦੇਸ਼ ਖੜਾ? ਦੂਜਾ ਸਵਾਲ ਇਹ ਆ। ਤੇ ਈਰਾਨ ਦੇ ਵਿੱਚ ਅੰਤਲਾ ਸਿੱਟਾ ਕੀ ਨਿਕਲੂਗਾ? ਤੀਜਾ ਸਵਾਲ ਇਹ ਆ। ਤੇ ਚੌਥਾ ਸਵਾਲ ਇਹ ਜੀ ਕਿ ਕੀ ਈਰਾਨ ਦੀ ਸਰਕਾਰ ਆਉਂਦੇ ਸਮੇਂ ਦੇ ਵਿੱਚ ਦੇਸ਼ ਦੇ ਲੋਕਾਂ ਨੂੰ ਕੁਝ ਦੇ ਸਕੂ ਜਾਂ ਇਹ ਸਰਕਾਰ ਹੀ ਖੁੱਸ ਜਾਣੀ ਆ? ਪਹਿਲੇ ਸਵਾਲ ਦਾ ਉੱਤਰ ਇਹ ਆ ਕਿ ਈਰਾਨ ਦੇ ਲੋਕ ਪ੍ਰਦਰਸ਼ਨਕਾਰੀ ਇਸ ਕਰਕੇ ਬਣੇ, ਪ੍ਰਦਰਸ਼ਨ ਇਸ ਕਰਕੇ ਕਰ ਰਹੇ ਆ ਕਿਉਂਕਿ ਇੱਥੇ ਬੇਲੋੜੀਆਂ ਧਾਰਮਿਕ ਪਾਬੰਦੀਆਂ, ਮਹਿੰਗਾਈ, ਬੇਰੁਜ਼ਗਾਰੀ ਤੇ ਤਾਨਾਸ਼ਾਹੀ ਤੇ ਕੁਝ ਕੁ ਹੋਰ ਗੱਲਾਂ ਹੋਣਗੀਆਂ। ਇਹਦੇ ਵਿੱਚੋਂ ਤਿੰਨ ਚਾਰ ਗੱਲਾਂ ਤਾਂ ਇਹੀ ਆ ਕਿ ਤਾਨਾਸ਼ਾਹੀ ਆ, ਬੇਰੁਜ਼ਗਾਰੀ ਆ, ਮਹਿੰਗਾਈ ਆ ਤੇ ਬੇਲੋੜੀ ਧਾਰਮਿਕ ਪਾਬੰਦੀ। ਇਹਦੇ ਕਰਕੇ ਲੋਕ ਸੜਕਾਂ ਦੇ ਉੱਤੇ ਆਏ ਆ। ਪਹਿਲਾਂ ਵੀ ਆਏ, ਪਰ ਪਹਿਲਾਂ ਇਸ ਰੂਪ ਦੇ ਵਿੱਚ ਨਹੀਂ ਸੀ ਆਏ। ਹੁਣ ਤੱਕ ਜੇਕਰ ਹਜ਼ਾਰਾਂ ਲੋਕ ਮਾਰੇ ਜਾ ਚੁੱਕੇ ਆ, ਪ੍ਰਦਰਸ਼ਨਕਾਰੀ ਹਜ਼ਾਰਾਂ ਲੋਕ ਮਾਰੇ ਜਾ ਚੁੱਕੇ ਆ, ਤੇ ਉਹ ਫੇਰ ਵੀ ਪਿੱਛੇ ਹਟਣ ਦੀ ਥਾਂ ਦੇ ਉੱਤੇ ਲਗਾਤਾਰ ਅੱਗੇ ਵਧ ਰਹੇ ਆ ਤੇ ਸੜਕਾਂ ਤੋਂ ਪਰੇ ਨਹੀਂ ਜਾ ਰਹੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਕਬਜ਼ੇ ਚੱਲ ਰਹੇ ਆ। ਵਜ੍ਹਾ ਕੀ ਇਹਦੇ ਪਿੱਛੇ? ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਥਾਪੜਾ ਦਿੱਤਾ ਤੇ ਇਹ ਗੱਲ ਕਹੀ ਆ ਕਿ ਅਸੀਂ ਪ੍ਰਦਰਸ਼ਨਕਾਰੀਆਂ ਦੇ ਨਾਲ ਆ। ਇਹ ਪ੍ਰਦਰਸ਼ਨਕਾਰੀ ਅਸਲ ਅਰਥਾਂ ਵਿੱਚ ਦੇਸ਼ ਭਗਤ ਆ, ਇਹਨਾਂ ਦੀ ਦੇਸ਼ ਭਗਤੀ ਦੇ ਮੂਹਰੇ ਸਿਰ ਝੁਕਦਾ, ਇਹ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ। ਤੇ Trump ਨੇ ਤਾਂ ਇਹ ਵੀ ਗੱਲ ਕਹਿਤੀ ਥਾਪੜਾ ਦੇ ਕੇ ਕਿ ਸਰਕਾਰੀ ਇਮਾਰਤਾਂ ਦੇ ਉੱਤੇ ਕਬਜ਼ੇ ਕਰ ਲਓ, ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂੰਆਂ ਕੱਢ ਦਿਓ, ਅਸੀਂ ਰਾਹ ਦੇ ਵਿੱਚ ਆ, ਤੁਹਾਡੀ ਮਦਦ ਵਾਸਤੇ ਰਾਹ ਦੇ ਵਿੱਚ ਆ, ਤੁਹਾਡੇ ਕੋਲੇ ਛੇਤੀ ਪਹੁੰਚ ਰਹੇ ਆ। ਜਿਹੜੇ ਤੁਹਾਡੇ ਉੱਤੇ ਅਤਿਆਚਾਰ ਕਰਦੇ ਆ ਉਹਨਾਂ ਦੀਆਂ ਸੂਚੀਆਂ ਬਣ ਰਹੀਆਂ ਤੇ ਸਬਕ ਸਿਖਾਵਾਂਗੇ। ਅਮਰੀਕਾ ਦੀ ਈਰਾਨ ਦੇ ਨਾਲ ਦਾਲ ਨਹੀਂ ਗਲਦੀ, ਇਹਦੇ ਬਾਰੇ ਲੰਮੇ ਸਮੇਂ ਤੋਂ ਜਾਣਕਾਰੀ ਆ। ਪਰ ਹੁਣ Trump ਨੇ ਇਹ ਵੀ ਗੱਲ ਕਹਿਤੀ ਆ, ਜਿਹੜਾ ਦੇਸ਼ ਈਰਾਨ ਦੇ ਨਾਲ ਕਾਰੋਬਾਰੀ ਸਾਂਝ ਰੱਖੂ, ਜਿਹੜਾ ਦੇਸ਼ ਇਹਦੇ ਨਾਲ ਕੋਈ ਤਾਲੁਕ ਰੱਖੂਗਾ ਵੀ ਭਾਈ ਲੈਣ ਦੇਣ ਦਾ, ਉਹਦੇ ਉੱਤੇ ਅਸੀਂ 25% ਟੈਰਿਫ ਵਾਧੂ ਲਾਵਾਂਗੇ। ਮਤਲਬ ਇਹ ਜੀ ਕਿ ਈਰਾਨ ਦੇ ਨਾਲੋਂ ਸਾਰੇ ਤੋੜ ਦਿਓ। ਤੇ ਇਸੇ ਕਰਕੇ ਇਸ ਵੇਲੇ ਈਰਾਨ ਦੀ ਇਕਨੋਮੀ ਹੈ ਜਿਹੜੀ, ਕਰੰਸੀ ਹੈ ਜਿਹੜੀ, ਉਹ ਜ਼ੀਰੋ ਹੋਈ ਪਈ ਆ। ਇਸ ਵੇਲੇ ਈਰਾਨ ਦੀ ਇਕਨੋਮੀ ਹੈ ਜਿਹੜੀ ਉਹ ਖਤਮ ਵਰਗੀ ਆ ਤੇ ਲੋਕ ਆ ਜਿਹੜੇ ਇਸ ਕਰਕੇ ਸੜਕਾਂ ਦੇ ਉੱਤੇ ਆ ਕਿ ਦੇਸ਼ ਦੇ ਵਿੱਚ ਛੱਡਿਆ ਕੀ ਆ, ਬਚਿਆ ਕੀ ਆ। ਅਮਰੀਕੀ ਰਾਸ਼ਟਰਪਤੀ ਨੇ ਵੀ ਗੱਲ ਕਹਿਤੀ ਹੈ ਵੀ ਜਿੰਨੀ ਦੇਰ ਤੱਕ ਗੋਲੀਬਾਰੀ ਬੰਦ ਨਹੀਂ ਹੁੰਦੀ, ਪ੍ਰਦਰਸ਼ਨਕਾਰੀਆਂ ਦੇ ਉੱਤੇ ਅਤਿਆਚਾਰ ਬੰਦ ਨਹੀਂ ਹੁੰਦਾ, ਓਨੀ ਦੇਰ ਤੱਕ ਅਸੀਂ ਈਰਾਨੀ ਅਧਿਕਾਰੀਆਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ। ਭਾਵੇਂ ਕਿ ਈਰਾਨ ਦੇ ਅਧਿਕਾਰੀ ਗੱਲਬਾਤ ਕਰਨੀ ਚਾਹੁੰਦੇ, ਵਾਈਟ ਹਾਊਸ ਦੇ ਨਾਲ ਉਹਨਾਂ ਨੇ ਕਈ ਵਾਰੀ ਸੰਪਰਕ ਕੀਤਾ।
Trump ਦੇ ਵੱਲੋਂ ਵੱਖ-ਵੱਖ ਦੇਸ਼ਾਂ ਦੇ ਵਿੱਚ ਦਖਲ ਦੇਣ ਦਾ ਸਿਲਸਿਲਾ ਪਿਛਲੇ ਕਈ ਮਹੀਨਿਆਂ ਤੋਂ ਸ਼ੁਰੂ ਕੀਤਾ ਗਿਆ ਤੇ ਦੂਜੀ ਟਰਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਖਲ ਦੇਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਇਹਦੇ ਉੱਤੇ ਕੁੱਲ ਦੁਨੀਆ ਦੇ ਵਿੱਚ ਹਿਲਜੁਲ ਆ। ਕਦੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਤੇ ਉਹਦੀ ਘਰਵਾਲੀ ਨੂੰ ਚੱਕ ਲੈਣਾ ਤੇ ਉੱਥੇ ਆਪਣੀ ਮਰਜ਼ੀ ਦੇ ਮੁਤਾਬਕ ਇਹ ਗੱਲ ਕਹਿਣੀ ਕਿ ਉਨੀ ਦੇਰ ਤੱਕ ਆਰਜ਼ੀ ਤੌਰ ਦੇ ਉੱਤੇ ਕਾਰਜਕਾਰੀ ਕੰਮ ਤੁਸੀਂ ਸੰਭਾਲੋਗੇ, ਯਾਨੀ ਕਿ ਨੋਬਲ ਪੁਰਸਕਾਰ ਜੇਤੂ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ, ਉਹਦੇ ਕੋਲੇ ਸਾਰੀ ਵਾਗਡੋਰ ਆ। ਤੇ ਇਧਰਲੇ ਪਾਸੇ ਸੋਸ਼ਲ ਮੀਡੀਆ ਤੇ Trump ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਹੁਣ ਵੈਨਜ਼ੂਏਲਾ ਦਾ ਕਾਰਜਕਾਰੀ ਰਾਸ਼ਟਰਪਤੀ ਨਹੀਂ ਆ, ਮੈਂ ਦੋ ਦੇਸ਼ਾਂ ਦਾ ਰਾਸ਼ਟਰਪਤੀ ਆ। ਜਿਵੇਂ ਕਿ ਪੰਜਾਬ ਦੇ ਵਿੱਚ ਹੁੰਦਾ ਜੀ ਕਿ ਇੱਕ ਹਲਕੇ ਦਾ ਤਹਿਸੀਲਦਾਰ ਤੇ ਉਹਨੂੰ ਦੂਜੇ ਦਾ ਵੀ ਚਾਰਜ ਸੌਂਪਤਾ, ਇੱਕ ਹਲਕੇ ਦਾ ਐਸਐਸਪੀ ਉਹਨੂੰ ਦੂਜੇ ਹਲਕੇ ਦਾ ਵੀ ਚਾਰਜ ਸੌਂਪਤਾ, ਵੀ ਜਿੰਨੀ ਦੇਰ ਤੱਕ ਉੱਥੇ ਪੱਕਾ ਨਹੀਂ ਆਉਂਦਾ ਉਨੀ ਦੇਰ ਤੱਕ ਕੰਮਕਾਜ ਤੁਸੀਂ ਦੇਖੋਗੇ। Trump ਇਸ ਨੀਤੀ ਦੇ ਉੱਤੇ ਆ। ਇਸ ਨੀਤੀ ਦੇ ਦੂਰ ਰਸੀ ਨਤੀਜੇ ਕੀ ਨਿਕਲਦੇ ਇਹਦੇ ਬਾਰੇ ਤਾਂ ਕੁਝ ਪਤਾ ਨਹੀਂ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਕਿ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਨੇ ਦੋ ਟੋਕੇ ਗੱਲ ਕਹਿਤੀ ਹੈ ਕਿ ਅਸੀਂ ਵਿਕਾਊ ਨਹੀਂ ਆ, ਨਾ ਅਸੀਂ ਦਬਣ ਵਾਲੇ ਆ, ਨਾ ਅਸੀਂ ਝੁਕਣ ਵਾਲੇ ਆ, ਸਾਡੇ ਉੱਤੇ ਅਤਿਆਚਾਰ ਕਰਨ ਬਾਰੇ ਸੋਚਿਓ ਨਾ, ਨਾ ਅਸੀਂ ਝੁਕਾਂਗੇ ਤੇ ਨਾ ਅਸੀਂ ਵਿਕਾਂਗੇ। ਕਿਉਂਕਿ ਲਗਾਤਾਰ ਇਹ ਖਬਰਾਂ ਆ ਰਹੀਆਂ ਕਿ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਫੌਜਾਂ ਉੱਥੇ ਭੇਜ ਕੇ ਤੇ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕੀਤਾ ਜਾ ਸਕਦਾ, ਪਰ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਹੈ ਕਿ ਇਹ ਤਾਨਾਸ਼ਾਹੀ ਨਹੀਂ ਚੱਲਣ ਦੇਵਾਂਗੇ, ਤੁਹਾਡੀਆਂ ਮਨਮਰਜ਼ੀਆਂ ਤੁਹਾਡੇ ਦੇਸ਼ ਦੇ ਵਿੱਚ ਹੋਣਗੀਆਂ, ਸਾਡੇ ਉੱਤੇ ਨਹੀਂ ਚਲਾ ਸਕਦੇ। ਈਰਾਨ ਦੇ ਵਿੱਚ ਦਖਲ ਅੰਦਾਜ਼ੀ ਆ, ਵੈਨਜ਼ੂਏਲਾ ਦੇ ਵਿੱਚ ਆਪਦੇ ਬੰਦੇ ਫਿੱਟ ਕਰਤੇ, ਉਥੋਂ ਦੇ ਤੇਲ ਦੇ ਸਰੋਤਾਂ ਦੇ ਉੱਤੇ ਆਪਣਾ ਕਬਜ਼ਾ, ਤੇ ਸਭ ਦੇਸ਼ਾਂ ਨੂੰ ਇਹ ਗੱਲ ਕਹੀ ਹੈ ਵੀ ਜੇਕਰ ਵੈਨਜ਼ੂਏਲਾ ਦਾ ਤੇਲ ਚਾਹੀਦਾ ਤੇ ਵਾਇਆ ਅਮਰੀਕਾ ਆਉਣਾ ਪਊਗਾ, ਲਿਖਤ ਪੜਤ ਸਾਡੇ ਨਾਲ ਹੋਊਗੀ, ਸਾਡੇ ਨਾਲ ਹੀ ਸਾਰਾ ਲੈਣ ਦੇਣ ਹੋਊਗਾ, ਅਸੀਂ ਤੈਅ ਕਰਾਂਗੇ ਵੀ ਵੈਨਜ਼ੂਏਲਾ ਨੂੰ ਕਿੰਨਾ ਹਿੱਸਾ ਦੇਣਾ ਤੇ ਅਮਰੀਕਾ ਨੇ ਕਿੰਨਾ ਹਿੱਸਾ ਰੱਖਣਾ, ਤੇ ਗ੍ਰੀਨਲੈਂਡ ਦੇ ਉੱਤੇ ਆਪਾਂ ਕਬਜ਼ਾ ਕਰਨਾ। ਤੇ ਕਈ ਹੋਰ ਦੇਸ਼ਾਂ ਨੂੰ ਟੈਰਿਫ ਦੀ ਧਮਕੀ ਆ, ਜਿਹਦੇ ਵਿੱਚ ਕੈਨੇਡਾ ਵੀ ਆ। ਕੈਨੇਡਾ ਦੇ ਨਾਲ ਵੀ ਅਮਰੀਕਾ ਦੇ ਰਿਸ਼ਤੇ ਪਹਿਲੀ ਸੱਟੇ ਸਭ ਤੋਂ ਪਹਿਲਾਂ ਖਰਾਬ ਹੋਏ ਸੀ। ਇਹ ਵੱਖਰੀ ਗੱਲ ਆ ਵੀ ਕੈਨੇਡਾ ਦੀ ਸਰਕਾਰ ਨੇ ਸਟੈਂਡ ਲੈ ਲਿਆ ਤੇ ਬਾਅਦ ਦੇ ਵਿੱਚ ਇਹ ਗੱਲ ਆਈ ਗਈ ਹੋਈ ਆ। ਬਣੂਗਾ ਕੀ ਆਉਂਦੇ ਸਮੇਂ ਦੇ ਵਿੱਚ, ਕਿਹੜੇ ਪਾਸੇ ਨੂੰ ਮੋੜ ਕੱਟੇ ਜਾਣਗੇ, ਲੋਕਾਂ ਦੇ ਮਨਾਂ ਵਿੱਚ ਸਵਾਲ ਆ। ਜਿਵੇਂ ਕਿਸੇ ਵੇਲੇ ਕੈਨੇਡੀਅਨ ਪ੍ਰਧਾਨ ਮੰਤਰੀ ਦੀਆਂ ਗੱਲਾਂ ਪੰਜਾਬ ਦੀਆਂ ਸੱਥਾਂ ਦੇ ਵਿੱਚ ਹੁੰਦੀਆਂ ਸੀ ਵੀ ਯਾਰ ਜਸਟਨ ਟਰੂਡੋ ਨਹੀਂ, ਇਹ ਜਸਟਨ ਸਿੰਘ ਟਰੂਡੋ ਆ, ਯਾਰ ਇਹ ਤਾਂ ਪੰਜਾਬੀ ਆ, ਯਾਰ ਇਹ ਤਾਂ ਜੱਟ ਬੰਦਾ, ਕੋਈ ਕਹਿੰਦਾ ਸੀ ਫਲਾਣਾ ਬੰਦਾ, ਯਾਰ ਇਹ ਇਉਂ ਵੀਜ਼ਾ ਦਿੰਦਾ, ਯਾਰ ਇਹ ਪੰਜਾਬੀਆਂ ਬਾਰੇ ਇਉਂ ਸੋਚਦਾ। ਅੱਜ ਉਸੇ ਤਰੀਕੇ ਦੀ ਚਰਚਾ ਜਿਹੜੀ ਆ ਉਹ ਸੱਥਾਂ ਦੇ ਵਿੱਚ, ਪਾਰਕਾਂ ਦੇ ਵਿੱਚ, ਖੇਤਾਂ ਦੇ ਵਿੱਚ, ਹੱਟੀਆਂ ਭੱਠੀਆਂ ਤੇ Trump ਦੀ ਹੁੰਦੀ ਹੈ ਵੀ ਯਾਰ ਹੁਣ ਇਹਨੇ ਕੀ ਗੱਲ ਕਰਤੀ, ਇਹਨੇ ਹੁਣ ਕੀ ਚੰਦ ਚਾੜਤਾ ਹੋਊ, ਇਹਨੇ ਹੁਣ ਆਹ ਐਲਾਨ ਕਰਤਾ, ਉਹ ਯਾਰ ਪਤਾ ਨਹੀਂ ਕੱਲ ਨੂੰ ਕਿਹੜੇ ਦੇਸ਼ ਬਾਰੇ ਕੀ ਗੱਲ ਹੋ ਜੇ। ਹੁਣ ਇਸ ਤਰੀਕੇ ਦੀ ਚਰਚਾ ਜਿਹੜੀ ਉਹ ਦਹਿਸ਼ਤ ਦੇ ਰੂਪ ਦੇ ਵਿੱਚ, ਸਹਿਮ ਦੇ ਰੂਪ ਦੇ ਵਿੱਚ ਚੱਲਦੀ ਆ। ਪਰ ਭਾਰਤ ਤੇ ਅਮਰੀਕਾ ਦੇ ਆਪਸ ਦੇ ਵਿੱਚ ਸੰਬੰਧ ਕੀ ਆ, ਹੁਣ ਅਗਲਾ ਸਵਾਲ ਇਹ ਆ। ਲੰਘੇ ਕੱਲ ਅਮਰੀਕੀ ਅਧਿਕਾਰੀਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਭਾਰਤ ਦੇ ਨਾਲ ਕਿਸੇ ਵੀ ਕੀਮਤ ਦੇ ਉੱਤੇ ਵਿਗਾੜ ਨਹੀਂ ਸਕਦੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਖਬਰਾਂ ਆਉਂਦੀਆਂ ਸੀ ਕਿ Trump ਨੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਕਈ ਵਾਰੀ ਟਿੱਚਰਾਂ ਕੀਤੀਆਂ, ਜਿਹੜੀਆਂ ਕਿ ਕਰਨੀਆਂ ਨਹੀਂ ਚਾਹੀਦੀਆਂ, ਵੀ ਭਾਈ ਉਹ ਮੇਰੇ ਕੋਲੇ ਆਏ, ਮੇਰੇ ਕੰਨ ਦੇ ਵਿੱਚ ਕਹਿੰਦੇ ਸਰ ਆਪਾਂ ਗੱਲ ਕਰੀਏ, ਮੈਂ ਕਿਹਾ ਠੀਕ ਆ।
ਮੋਦੀ ਹੋਰੀ ਮੇਰੇ ਨਾਲ ਗੁੱਸੇ ਆ ਕਿਉਂਕਿ ਮੈਂ ਉਹਨਾਂ ਦੇ ਟੈਰਿਫ ਲਾਇਆ। ਮੈਨੂੰ ਪਤਾ ਜੀ ਮੋਦੀ ਹੋਰਾਂ ਦੇ ਲਈ ਜ਼ਰੂਰੀ ਆ ਕਿ ਮੈਨੂੰ ਖੁਸ਼ ਰੱਖਣਾ, ਜੇ ਉਹ ਮੈਨੂੰ ਖੁਸ਼ ਨਹੀਂ ਰੱਖਣਗੇ ਤਾਂ ਮੈਂ ਟੈਰਿਫ ਲਾ ਸਕਦਾ। ਆਹ ਗੱਲਾਂ ਹੋਣ ਤੋਂ ਬਾਅਦ ਇਉਂ ਲੱਗਾ ਜੀ ਕਿ ਦੋਵਾਂ ਦੇਸ਼ਾਂ ਦੇ ਮੋਹਤਬਰਾਂ ਦੀ ਆਪਸ ਦੇ ਵਿੱਚ ਵਿਗੜ ਗਈ ਆ। ਪਰ ਹੁਣ ਅਮਰੀਕੀ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਭਾਈ ਸਬੰਧ ਵਧੀਆ ਸੁਖਾਵੇਂ ਮਾਹੌਲ ਵੱਲ ਵਧਣਗੇ ਤੇ ਅਸੀਂ ਭਾਰਤ ਦੇ ਨਾਲ ਆਰਥਿਕ ਤੌਰ ਦੇ ਉੱਤੇ ਵਿਗਾੜ ਨਹੀਂ ਪਾ ਸਕਦੇ। ਤੇ ਭਰੋਸੇਯੋਗ ਸੂਤਰ ਇਹ ਵੀ ਗੱਲ ਕਹਿੰਦੇ ਕਿ ਸ਼ਾਇਦ Trump ਹੋਰੀ ਅਗਲੇ ਵਰੇ ਦੇ ਵਿੱਚ ਯਾਨੀ ਕਿ 27 ਦੇ ਵਿੱਚ ਭਾਰਤ ਦਾ ਦੌਰਾ ਵੀ ਕਰਨ। ਇਹ ਦੌਰਾ ਹੁੰਦਾ ਕਿ ਨਹੀਂ ਹੁੰਦਾ, ਇਹ ਵਕਤ ਬਿਆਨ ਕਰੂਗਾ। ਪਰ ਉਹ ਕਿਹੜੇ ਕਾਰਨਾਂ ਜਿਹਦੇ ਕਰਕੇ ਈਰਾਨ ਦੇ ਵਿੱਚ ਵੀ ਇਸ ਵੇਲੇ Trump ਦੀ ਦਖਲ ਅੰਦਾਜ਼ੀ ਆ, ਪ੍ਰਦਰਸ਼ਨਕਾਰੀਆਂ ਦੀ ਪਿੱਠ ਥਾਪੜ ਰਹੇ ਆ, ਪ੍ਰਦਰਸ਼ਨਕਾਰੀਆਂ ਦੇ ਉੱਤੇ ਅਤਿਆਚਾਰ ਕਰਨ ਵਾਲਿਆਂ ਨੂੰ ਸਬਕ ਸਿਖਾਉਣ ਦੀ ਗੱਲ ਕੀਤੀ ਜਾ ਰਹੀ ਆ, ਈਰਾਨ ਨੂੰ ਘੇਰਾਬੰਦੀ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਆ, ਕੋਈ ਵੀ ਦੇਸ਼ ਜੇਕਰ ਉਹਦੇ ਨਾਲ ਸੰਬੰਧ ਰੱਖੂਗਾ ਉਹਦਾ ਬੁਰਾ ਹਾਲ ਕਰਾਂਗੇ, ਆਰਥਿਕ ਤੌਰ ਤੇ ਤੋੜ ਦਿਆਂਗੇ। ਇਹ ਨੀਤੀਆਂ Trump ਦੀਆਂ ਦੁਨੀਆ ਨੂੰ ਕਿਹੜੇ ਪਾਸੇ ਨੂੰ ਲੈ ਕੇ ਜਾਣਗੀਆਂ, ਇਹ ਵਕਤ ਨੇ ਬਿਆਨ ਕਰਨਾ। ਪਰ ਇਹ ਵੀ ਗੱਲ ਸੱਚੀ ਆ ਕਿ Trump ਆਪਣੇ ਦੇਸ਼ ਨੂੰ ਮਜ਼ਬੂਤ ਕਰਦਾ ਕਰਦਾ ਹੋਰ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਦੀ ਦਖਲ ਅੰਦਾਜ਼ੀ ਤੇ ਮਨ ਆਈਆਂ ਕਰ ਕਰਕੇ ਉਹਨਾਂ ਲੋਕਾਂ ਨੂੰ ਕਹਿ ਦਈਏ ਵੀ ਹਾਸ਼ੀਏ ਦੇ ਉੱਤੇ ਧੱਕ ਰਿਹਾ, ਇਹ ਆਪਣੇ ਆਪ ਦੇ ਵਿੱਚ ਅਲੋਕਾਰੀ ਗੱਲ ਆ, ਅਲੱਗ ਜਿਹੀ ਗੱਲ ਆ। ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਇੱਕ ਪਾਸੇ ਗ੍ਰੀਨਲੈਂਡ ਤੇ ਕਬਜ਼ਾ, ਈਰਾਨ ਦੇ ਵਿੱਚ ਦਖਲ ਅੰਦਾਜ਼ੀ, ਵੈਨਜ਼ੂਏਲਾ ਦਾ ਰਾਸ਼ਟਰਪਤੀ ਚੱਕ ਲੈਣਾ, ਕੈਨੇਡਾ ਨਾਲ ਸੰਬੰਧ ਵਿਗੜੇ ਹੋਏ, ਭਾਰਤ ਦੇ ਬਾਰੇ ਗੱਲਾਂ ਅਵੱਲੀਆਂ ਤੇ ਹੋਰ ਕਈ ਦੇਸ਼ਾਂ ਦੇ ਬਾਰੇ ਇਸ ਤਰੀਕੇ ਦੀਆਂ ਚਰਚਾਵਾਂ ਚੱਲਦੀਆਂ, ਕਦੇ ਕੋਲੰਬੀਆ ਬਾਰੇ, ਕਦੇ ਮੈਕਸੀਕੋ ਬਾਰੇ, ਕਦੇ ਕੁਝ, ਕਦੇ ਕੁਝ, ਕਦੇ ਕੁਝ। ਇਹ ਗੱਲਾਂ ਆਉਂਦੇ ਸਮੇਂ ਦੇ ਵਿੱਚ ਅਮਰੀਕਾ ਨੂੰ ਕਿੰਨਾ ਕੁ ਉੱਤੇ ਲੈ ਕੇ ਜਾਣਗੀਆਂ ਆਰਥਿਕ ਪੱਖੋਂ ਤੇ ਹੋਰ ਕਿਹੜੇ-ਕਿਹੜੇ ਦੇਸ਼ਾਂ ਨੂੰ ਲੱਤ ਥੱਲਿਓਂ ਕੱਢਣਗੀਆਂ Trump ਦੇ, ਇਹ ਵਕਤ ਨੇ ਬਿਆਨ ਕਰਨਾ। ਪਰ ਸਭ ਦਾ ਧਿਆਨ ਇਸੇ ਗੱਲ ਵੱਲ ਟਿਕਿਆ ਵੀ ਦਿਨ ਚੜ੍ਹਦੇ ਸਾਰ Trump ਨੇ ਹੋਰ ਕਿਹੜੀ ਗੱਲ ਕਰ ਦੇਣੀ ਆ, ਹੁਣ ਕਿਹੜੀ ਗੱਲ ਕਰ ਦੇਣੀ ਤੇ ਹੁਣ ਹੋਰ ਕਿਹੜੀ ਗੱਲ ਕਰਨੀ ਆ। ਪਰ ਜਿਹੜੀ ਅਗਲੀ ਜਾਣਕਾਰੀ ਆ ਉਹ ਇਹ ਆ ਜੀ ਕਿ ਪਿਛਲੇ ਸਾਲ ਯਾਨੀ ਕਿ 2025 ਦੇ ਵਿੱਚ ਅਮਰੀਕਾ ਦੇ ਵਿੱਚ ਪਹੁੰਚੇ ਹੋਏ 1 ਲੱਖ ਲੋਕਾਂ ਦੇ ਵੀਜ਼ੇ ਰੱਦ ਹੋਏ ਆ। 1 ਲੱਖ ਵੀਜ਼ੇ ਰੱਦ ਕੀਤੇ, ਉੱਥੋਂ ਦੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੇ ਗੱਲ ਕਹੀ ਆ। ਇੱਕ ਤਾਂ ਉਹ ਲੋਕ ਆ ਜਿਹੜੇ ਕੰਧਾਂ ਕੋਲੇ ਪਾਰ ਕਰਕੇ, ਬਾਰਡਰ ਪਾਰ ਕਰਕੇ 2 ਨੰਬਰ ਦੇ ਵਿੱਚ ਡੌਂਕੀ ਲਾ ਕੇ ਜਾਂਦੇ ਆ ਜਾਂ ਪਹੁੰਚ ਚੁੱਕੇ ਜਾਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਕਿ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਬੰਦ ਆ, ਉਹ ਨਹੀਂ ਇਹਦੇ ਵਿੱਚ। ਜਿਹੜੇ ਲੋਕ ਵੱਖ-ਵੱਖ ਸਟੇਟਸ ਦੇ ਉੱਤੇ ਆ, ਜਿਨ੍ਹਾਂ ਦੇ ਕੋਲੇ ਵੀਜ਼ੇ ਹੈਗੇ ਆ, ਉਹਨਾਂ ਦੇ ਵੀਜ਼ੇ ਇੱਕ ਸਾਲ ਦੇ ਵਿੱਚ 365 ਦਿਨਾਂ ਦੇ ਵਿੱਚ 2025 ਦੇ ਵਿੱਚ 1 ਲੱਖ ਵੀਜ਼ੇ ਰੱਦ ਕੀਤੇ ਆ। ਇਹਦੇ ਵਿੱਚ 8000 ਦੇ ਕਰੀਬ ਵੀਜ਼ੇ ਜਿਹੜੇ ਉਹ ਵਿਦਿਆਰਥੀਆਂ ਦੇ ਵਿਦਿਆਰਥੀ ਵੀਜ਼ੇ ਰੱਦ ਹੋਏ ਆ ਤੇ 2500 ਉਹ ਵਿਸ਼ੇਸ਼ ਵੀਜ਼ੇ ਆ ਰੱਦ ਕੀਤੇ ਗਏ ਉਹਨਾਂ ਵਿਅਕਤੀਆਂ ਦੇ ਜਿਨ੍ਹਾਂ ਦਾ ਅਪਰਾਧਿਕ ਰਿਕਾਰਡ ਹੈਗਾ। ਇਹ ਗੱਲ ਕਹੀ ਹੈ ਜੀ ਅਮਰੀਕਾ ਦੇ ਪ੍ਰਿੰਸੀਪਲ ਡਿਪਟੀ ਬੁਲਾਰੇ ਨੇ। ਉਹਨਾਂ ਨੇ ਕਿਹਾ ਜੀ ਕਿ ਪਿਛਲੇ ਸਾਲ 2025 ਦੇ ਵਿੱਚ 1 ਲੱਖ ਵੀਜ਼ੇ ਜਿਹੜੇ ਉਹ ਰੱਦ ਕੀਤੇ ਗਏ ਆ। ਇਹ ਉਹ ਲੋਕ ਆ ਜਿਹੜੇ ਵਿਜ਼ਟਰ ਵੀਜ਼ੇ ਦੇ ਉੱਤੇ ਸਨ ਪਰ ਉਹ ਓਵਰਸਟੇ ਕਰ ਗਏ। ਇਹ ਲੋਕ ਆ ਜਿਹੜੇ ਲੋਕਾਂ ਦੇ ਕੋਲੇ ਉੱਥੋਂ ਦਾ ਵਰਕ ਪਰਮਿਟ ਵੀ ਆ ਪਰ ਉਹਨਾਂ ਨੇ ਕੁਝ ਗਲਤ ਕੀਤਾ, ਕੁਝ ਅਪਰਾਧਿਕ ਗੱਲ ਕੀਤੀ ਆ, ਵੀਜ਼ੇ ਰੱਦ ਹੋ ਗਏ ਆ। ਮਤਲਬ ਇਹ ਹੈ ਜੀ ਕਿ ਜਿਹੜੇ ਲੋਕਾਂ ਨੇ ਕੋਈ ਟਰੱਕ ਚਲਾਉਂਦਾ ਤੇ ਉਹਨੇ ਕੋਈ ਅਣਗਹਿਲੀ ਕੀਤੀ ਤਾਂ ਉਹਦਾ ਵੀਜ਼ਾ ਰੱਦ, ਜੇਕਰ ਕੋਈ ਹੋਰ ਕੰਮ ਕਰਦਾ, ਉਹਦਾ ਕੋਈ ਅਪਰਾਧਿਕ ਪਿਛੋਕੜ ਆ ਜਾਂ ਉਹਨੇ ਕੁਝ ਅਪਰਾਧ ਕੀਤਾ ਛੋਟਾ ਜਾਂ ਵੱਡਾ, ਉਹਦਾ ਵੀਜ਼ਾ ਰੱਦ। ਤੇ ਉੱਥੋਂ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਗੱਲ ਕਹੀ ਆ ਕਿ 2026 ਦੇ ਵਿੱਚ ਵੀ ਅਸੀਂ ਉਸੇ ਪਲੈਨਿੰਗ ਤੇ ਆ, ਜੇਕਰ ਸਾਡੇ ਦੇਸ਼ ਦੇ ਵਿੱਚ ਕੁਝ ਵੀ ਅਣਸੁਖਾਵਾਂ ਹੋਊਗਾ, ਜੇਕਰ ਅਮਰੀਕਾ ਦੇ ਵਿੱਚ ਕੋਈ ਵੀ ਨਿਯਮਾਂ ਨੂੰ ਫੋਲੋ ਨਹੀਂ ਕਰੂਗਾ, ਤੇ ਫਿਰ ਭਾਈ ਉਹਦਾ ਇੱਥੇ ਕੋਈ ਟਿਕਾਣਾ ਨਹੀਂ, ਉਹਦਾ ਲੱਗਾ ਹੋਇਆ ਵੀਜ਼ਾ ਰੱਦ ਕਰਨਾ ਤੇ ਉਹਨੂੰ ਉਨੀ ਪੈਰੀਂ ਵਾਪਸ ਭੇਜ ਦੇਣਾ। ਤੇ ਹੁਣ ਤਾਂ ਇੱਕ ਹੋਰ ਯੋਜਨਾ ਵੀ ਚੱਲ ਰਹੀ ਆ, ਮੇਰਾ ਖਿਆਲ ਆ ਵੀ ਆਉਂਦੇ ਕੁਝ ਕੁ ਮਹੀਨਿਆਂ ਦੇ ਵਿੱਚ ਇਹ ਗੱਲ ਪਾਸ ਹੋ ਜਾਣੀ ਆ। ਹੁਣ ਤੱਕ ਤਾਂ ਇਹ ਸੀ ਵੀ ਜਿਹੜੇ ਡੌਂਕੀ ਲਾ ਕੇ ਗਏ ਤੇ ਉੱਥੇ ਫੜ ਲਏ, ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖੇ ਤੇ ਵਿਸ਼ੇਸ਼ ਜਹਾਜ਼ ਦੇ ਰਾਹੀਂ ਵਾਪਸ ਭੇਜਤੇ, ਪਰ ਹੁਣ ਉਹਨਾਂ ਨੂੰ ਉੱਥੇ ਰੱਖਣ ਦਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੀ ਸਿਕਿਉਰਿਟੀ ਦਾ ਤੇ ਉਹਨਾਂ ਦੇ ਜਹਾਜ਼ ਦਾ ਖਰਚਾ ਵੀ ਉਹਨਾਂ ਲੋਕਾਂ ਦੇ ਕੋਲ ਹੀ ਵਸੂਲ ਕੀਤਾ ਜਾਊਗਾ ਜਿਹੜੇ ਲੋਕ ਡੌਂਕੀ ਲਾ ਕੇ ਜਾ ਰਹੇ ਆ ਜਾਂ ਜਿਹੜੇ ਲੋਕ ਪਰਲੇ ਪਾਰ ਪਹੁੰਚ ਗਏ ਆ, ਜਿਹੜੇ ਫੜੇ ਗਏ ਆ। ਹੁਣ Trump ਦੀਆਂ ਨੀਤੀਆਂ ਦੇ ਵਿੱਚ ਇਹ ਵੀ ਗੱਲ ਸ਼ਾਮਲ ਆ ਕਿ ਉਹ ਆਉਂਦੇ ਆ ਸਾਡੇ ਦੇਸ਼ ਦੇ ਵਿੱਚ ਦਖਲ ਦੇਣ, ਸਾਡੇ ਦੇਸ਼ ਦੀ ਧਰਤੀ ਦੇ ਉੱਤੇ ਉਹ ਆਉਂਦੇ ਆ, 2 ਨੰਬਰ ਦੇ ਵਿੱਚ ਆਉਂਦੇ ਆ, ਗਲਤ ਤਰੀਕੇ ਨਾਲ ਆਉਂਦੇ, ਗੈਰ ਕਾਨੂੰਨੀ ਤਰੀਕੇ ਨਾਲ, ਤੇ ਅਸੀਂ ਉਹਨਾਂ ਦੇ ਇੱਥੇ ਰਹਿਣ ਸਹਿਣ, ਰੋਟੀ ਪਾਣੀ, ਛੱਤ, ਜਹਾਜ਼ ਦਾ ਪ੍ਰਬੰਧ, ਜਾਣ ਦਾ ਪ੍ਰਬੰਧ ਤੇ ਕਿਉਂ ਕਰੀਏ, ਸੁਰੱਖਿਆ ਦਾ ਪ੍ਰਬੰਧ ਕਿਉਂ ਕਰੀਏ, ਇਹ ਅਸੀਂ ਉਹਨਾਂ ਡਿਪੋਰਟ ਕੀਤੇ ਜਾਣ ਵਾਲੇ ਲੋਕਾਂ ਦੇ ਕੋਲੋਂ ਵਸੂਲ ਕਰਿਆ ਕਰਾਂਗੇ। ਤੇ ਜੇਕਰ ਉਹ ਨਹੀਂ ਦੇਣਗੇ ਤਾਂ ਫਿਰ ਉਹ ਇੱਥੇ ਬੰਦ ਰਹਿਣਗੇ ਜਾਂ ਇਹਨਾਂ ਨੂੰ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ, ਛੋਟੇ ਦੇਸ਼ਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਉਹ ਇਹ ਗੱਲ ਕਹਿੰਦੇ ਆ ਕਿ ਸਾਨੂੰ ਪੋਲੀਟੀਕਲ ਅਸਾਈਲਮ ਚਾਹੀਦੀ ਆ। ਕਿਉਂ? ਕਿਉਂਕਿ ਭਾਰਤ ਦੇ ਵਿੱਚ ਜਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਨੂੰ ਖਤਰਾ, ਜਿਹੜੇ ਥਾਂ ਤੋਂ ਆਏ ਆ, ਉਹਨਾਂ ਨੂੰ ਉਸ ਦੇਸ਼ ਦੇ ਵਿੱਚ ਨਹੀਂ ਭੇਜਾਂਗੇ, ਉਹਨਾਂ ਨੂੰ ਕਿਸੇ ਹੋਰ ਛੋਟੇ ਦੇਸ਼ ਦੇ ਵਿੱਚ ਭੇਜਾਂਗੇ ਵੀ ਬੈਠੇ ਰਹੋ ਇੱਥੇ, ਆਪਦੇ ਦੇਸ਼ ਜਾ ਨਹੀਂ ਸਕਦੇ, ਅਸੀਂ ਤੁਹਾਨੂੰ ਰੱਖਣਾ ਨਹੀਂਗਾ, ਜੇ ਆਪਣੇ ਦੇਸ਼ ਵੱਲ ਜਾਣਾ ਤਾਂ ਖਰਚਾ ਲੈ ਕੇ ਆਓ, ਤੁਹਾਡਾ ਇੰਨਾ ਖਰਚਾ ਬਣਦਾ। ਮਤਲਬ ਨੀਤੀਆਂ ਇੰਨੀਆਂ ਸਖਤ ਹੋ ਗਈਆਂ ਤੇ ਆਉਂਦੇ ਸਮੇਂ ਦੇ ਵਿੱਚ ਹੋਰ ਸਖਤ ਹੋਣੀਆਂ। ਤੇ ਤੁਹਾਨੂੰ ਦੱਸਣ ਦਾ ਮਤਲਬ ਸਿਰਫ ਇਹ ਆ ਕਿ ਡੌਂਕੀ ਲਾਉਣੀ ਬੰਦ ਕਰੋ, 2 ਨੰਬਰ ਦੇ ਵਿੱਚ ਜਾਣਾ ਬੰਦ ਕਰੋ, ਜਿੰਨੇ ਕੁ ਜੋਗੇ ਹਾਂ ਆਪਾਂ ਇੱਥੇ ਰਹੀਏ। ਮੈਂ ਕੱਲ ਵੀ 2-3 ਰਿਪੋਰਟਾਂ ਪੜ੍ਹੀਆਂ, ਇਟਲੀ ਭੇਜਣ ਦੇ ਨਾਂ ਦੇ ਉੱਤੇ ਤੇ 28 ਲੱਖ ਰੁਪਇਆ ਠੱਗ ਲਿਆ ਦੋ ਜਣਿਆਂ ਦੇ ਕੋਲੋਂ। ਤੇ ਯੂਰਪ ਦੇ ਇੱਕ ਹੋਰ ਦੇਸ਼ ਦੇ ਵਿੱਚ, ਮੇਰੇ ਚੇਤੇ ਦੇ ਵਿੱਚੋਂ ਨਾਂ ਵਿਸਰ ਗਿਆ, ਸ਼ਾਇਦ ਜਰਮਨ ਸੀ, ਉਹਦੇ ਨਾਂ ਦੇ ਉੱਤੇ ਕਹਿੰਦੇ ਜੀ 16 ਲੱਖ ਰੁਪਇਆ ਠੱਗ ਲਿਆ। ਤੇ ਜੀ ਕਹਿੰਦੇ ਫਲਾਣੇ ਦੇਸ਼ ਦੇ ਵੱਲ ਜਾਣ ਦੇ ਲਈ ਇੰਨੇ ਲੱਖ ਰੁਪਏ ਠੱਗ ਲਏ। ਹਾਲੇ ਵੀ ਤੁਸੀਂ ਸੰਭਲੋ, ਪੈਸੇ ਤੁਹਾਡੇ ਸਾਡੇ ਨਹੀਂ ਆ, ਪਰ ਤੁਹਾਡੇ ਪੈਸੇ ਇਸ ਕਰਕੇ ਸਾਨੂੰ ਆਪਣੇ ਲੱਗਦੇ ਆ ਕਿਉਂਕਿ ਤੁਹਾਡੇ ਮਾਪਿਆਂ ਨੇ, ਤੁਹਾਡੇ ਪਰਿਵਾਰਕ ਜੀਆਂ ਨੇ ਜਾਂ ਤੁਸੀਂ ਬੜੀ ਮਿਹਨਤ ਨਾਲ ਕਮਾਏ ਆ ਜਾਂ ਆਪਣੀਆਂ ਮਿਹਨਤ ਨਾਲ ਬਣਾਈਆਂ ਚੀਜ਼ਾਂ ਵੇਚ ਕੇ ਜਾਂ ਗਹਿਣੇ ਧਰ ਕੇ ਤੁਸੀਂ ਪੈਸੇ ਇਕੱਠੇ ਕਰਕੇ ਏਜੰਟ ਦੀ ਝੋਲੀ ਦੇ ਵਿੱਚ ਪਾਏ ਆ। ਬਹੁਤ ਵਾਰ ਇਹ ਫੋਨ ਆਉਂਦੇ ਆ ਜੀ ਕਿ ਫਲਾਣੇ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, ਤੁਸੀਂ ਖਬਰ ਲਾਓ, ਤੁਸੀਂ ਆਵਾਜ਼ ਚੁੱਕੋ। ਤੁਹਾਡੀ ਗੱਲ ਸਿਰ ਮੱਥੇ, ਪਰ ਤੁਸੀਂ ਕਿਹੜਾ ਕਿਸੇ ਨੂੰ ਦੱਸ ਕੇ ਜਾਂਦੇ ਹੁੰਦੇ ਜੀ ਕਿ ਅਸੀਂ ਫਲਾਣੇ ਕੋਲੇ ਪੈਸੇ ਫਸਾਉਣ ਚੱਲੇ ਆ?
ਨਾ ਤੁਸੀਂ ਪੁਲਿਸ ਨੂੰ ਦੱਸਦੇ ਆ, ਨਾ ਤੁਸੀਂ ਗਵਾਂਢੀ ਨੂੰ ਦੱਸਦੇ ਆ, ਨਾ ਤੁਸੀਂ ਰਿਸ਼ਤੇਦਾਰ ਨੂੰ ਦੱਸਦੇ ਆ, ਨਾ ਪੱਤਰਕਾਰ ਨੂੰ ਦੱਸਦੇ, ਉਦੋਂ ਤੱਕ ਗੱਲ ਗੁਪਤ ਰੱਖਦੇ ਆ। ਇਹ ਗੱਲ ਕਹਿੰਦੇ ਜੀ ਬਸ ਮੁੰਡੇ ਦਾ ਪਤਾ ਉਦੋਂ ਲੱਗੇ ਜਦੋਂ ਬਾਹਰਲੇ ਮੁਲਕ ਪਹੁੰਚ ਜੇ ਤੇ ਉੱਥੇ ਹੀ ਫੋਟੋ ਪਵੇ ਤੇ ਸ਼ਰੀਕਾਂ ਦੇ ਕਾਲਜੇ ਲੂਹੇ ਜਾਣ, ਤੇ ਫਿਰ ਭਾਈ ਆਪਾਂ ਆਪ ਲੂਹੇ ਜਾਂਦੇ ਆ। ਸ਼ਰੀਕ ਜਿਨ੍ਹਾਂ ਨੂੰ ਆਪਾਂ ਦਿਖਾਉਣਾ ਚਾਹੁੰਦੇ ਆ, ਉਹ ਇਹ ਦੇਖਦੇ ਵੀ ਭਾਈ ਇਹਨਾਂ ਦਾ ਬਣਿਆ ਕੁਝ ਨਹੀਂਗਾ, ਉਹ ਆਪਾਂ ਨੂੰ ਟਿੱਚਰਾਂ ਕਰਦੇ ਸਾਰੀ ਉਮਰ। ਇਸ ਕਰਕੇ ਆਜੋ ਆਪਾਂ ਜਿੰਨੇ ਜੋਗੇ ਹਾਂ ਇੱਕ ਨੰਬਰ ਦੇ ਵਿੱਚ ਜਾਓ, ਦੋ ਨੰਬਰ 'ਚ ਬਿਲਕੁਲ ਨਾ ਜਾਓ। ਇਹ ਨਾ ਕਹੋ ਜੀ ਫਲਾਣਿਆਂ ਦਾ ਮੁੰਡਾ ਤਾਂ 50 ਲੱਖ 'ਚ ਗਿਆ ਤੇ ਆਪਣਾ ਤਾਂ ਵਿੱਚ ਬੰਦਾ ਪਾ ਲਿਆ ਸੀ ਤੇ ਆਪਣਾ ਕਾਫੀ ਪ੍ਰਭਾਵ ਮੰਨਦਾ, ਆਪਣਾ 35 'ਚ ਹੀ ਮੰਨ ਗਿਆ। ਇਹ 50 ਵੀ ਗਲਤ ਆ, 35 ਵੀ ਗਲਤ ਆ, 25 ਵੀ ਗਲਤ ਆ, 15 ਵੀ ਗਲਤ ਆ। 2 ਨੰਬਰ ਦੇ ਕੰਮ ਦੇ 1 ਨੰਬਰ ਦੇ ਨਤੀਜੇ ਆਉਣ, ਇਹ ਕਦੇ ਹੋਣਾ ਨਹੀਂ। ਤੇ Trump ਦੇ ਲਈ ਕੋਈ ਰਿਸ਼ਤੇਦਾਰ ਨਹੀਂ ਤੇ ਕੋਈ ਸਕਾ ਸੰਬੰਧੀ ਨਹੀਂ। ਉਹ ਕਹਿੰਦਾ ਜੀ ਕਿ ਮੈਂ ਤਾਂ ਬਸ ਝੰਡਾ ਗੱਡ ਕੇ ਰੱਖਣਾ, ਜਿਹੜਾ ਵੀ ਮੇਰੇ ਮੁਤਾਬਕ ਨਹੀਂ ਚੱਲੂ ਉਹਨੂੰ ਪੜਦੇ ਪਾ ਦੇਣਾ। ਤੇ ਹੁਣ ਆਪਾਂ ਪੜਦੇ ਪੈਣਾ ਕਿ ਨਹੀਂ ਪੈਣਾ, ਇਹ ਸਾਡੀ ਆਪਣੀ ਨਿੱਜੀ ਮਰਜ਼ੀ ਆ।